ਨੁਕਸਾਨ ਤਾਂ ਸਾਡਾ ਬਹੁਤ ਹੋ ਗਿਆ ਹੈ ਤੇ ਹੁਣ ਕਮਰੇ ਵੀ ਫਟ ਗਏ, ਦੀਵਾਰਾਂ ਵੀ ਡਿੱਗ ਗਈਆਂ, ਸ਼ੈੱਡ ਵੀ ਡਿੱਗ ਗਿਆ, ਲੱਛਾਂ ਵੀ ਡਿੱਗ ਗਈਆਂ। ਨੁਕਸਾਨ ਤਾਂ ਸਾਡਾ ਬਹੁਤ ਹੋ ਗਿਆ ਹੈ, ਜ਼ਮੀਨਾਂ ਵੀ ਡੁੱਬ ਗਈਆਂ। ਹੁਣ ਅਜੇ ਤੀਕਨ ਤਾਂ ਕੋਈ ਪ੍ਰਸ਼ਾਸਨ ਨਹੀਂ ਆਇਆ ਤੇ ਕਿਸੇ ਨੇ ਸਾਰ ਲਈ। ਤੇ ਉਤਲੇ ਸਹਾਇਤਾ ਕਰਨ ਵਾਲੇ ਉਹ ਹੀ ਸਾਨੂੰ ਲੰਗਰ ਪਾਣੀ ਦਿੰਦੇ ਸੀ, ਪਾਣੀ ਪੂਣੀ ਦੇ ਜਾਂਦੇ ਸੀ, ਲੰਗਰ ਦੇ ਜਾਂਦੇ ਸੀ। ਉਹੀ ਹੁਣ ਮਾੜਾ ਮੋਟਾ ਰਾਸ਼ਨ ਦੇ ਜਾਂਦੇ ਨੇ, ਜਿਹੜਾ ਹੁਣ ਅਸੀਂ ਆਪਦਾ ਟਾਈਮ ਪਾਸ ਕਰਦੇ ਪਏ ਹਾਂ। ਕੋਈ ਸਰਕਾਰ ਸੰਭਾਲ ਲਵੇ ਜਨਤਾ ਨੂੰ ਤੇ ਠੀਕ ਹੀ ਏ। ਕਮਰੇ ਸਾਡੇ ਇੱਕ ਤਾਂ ਜਮਾ ਹੀ ਪਾਟ ਗਿਆ, ਉਹਦਾ ਤਾਂ ਹੁਣ ਸਾਨੂੰ ਖਤਰਾ ਹੀ ਏ ਵੀ ਅਸੀਂ ਉਹਦੇ ਅੰਦਰ ਨਹੀਂ ਜਾ ਸਕਦੇ। ਤੇ ਦੋ ਕਮਰੇ ਨੇ, ਉਹ ਵੀ ਬਾਲਿਆਂ ਵਾਲੇ ਨੇ, ਉਹਨਾਂ ਦਾ ਵੀ ਅਜੇ ਪਿੱਛੇ 4-5, 4 ਫੁੱਟ ਪਾਣੀ ਖੜਾ ਹੈ। ਪਾਣੀ ਉਤਰੇਗਾ, ਉਹਨਾਂ ਦਾ ਵੀ ਸਾਨੂੰ ਖਤਰਾ ਹੈ। ਹਾਂਜੀ, ਉਹਨਾਂ ਦਾ ਵੀ ਕੋਈ ਪਤਾ ਨਹੀਂ ਸਾਨੂੰ। ਇੱਕ ਸਾਡੀ ਗਾਂ ਸੀ ਸੂਣ ਵਾਲੀ, ਪਹਿਲਣ ਗਾਂ ਸੀ, ਉਹ ਪਾਣੀ ਵਿੱਚ ਰਾਤ ਨੂੰ ਜਾਨਵਰ ਉਹਦੇ ਗਲ ਪੈ ਗਏ। ਅਸੀਂ ਸੁੱਤੇ ਪਏ ਸੀ ਮੰਨਿਆਂ ਤੇ, ਤੇ ਗਲ ਪਿਆ ਤੋਂ ਕਿੱਲਾ ਪੱਟ ਗਈ ਤੇ ਉਹ ਵਿੱਚ ਪਾਣੀ ਦੇ ਲੁੜ੍ਹ ਗਈ, ਸਾਨੂੰ ਨਹੀਂ ਲੱਭੀ। ਤੇ ਦੂਜੇ ਤੀਜੇ ਦਿਨ ਸਾਨੂੰ ਕਿਸੇ ਕਿਹਾ ਬੇੜੀ ਤੇ ਵੀ ਉਹ ਬੁੱਢੇ ਦਰਿਆ ਨੂੰ ਲੁੜ੍ਹੀ ਜਾਂਦੀ ਗਾਂ। ਤੇ ਅਸੀਂ ਆਖਿਆ ਵੀ ਕਿੱਲਾ ਉਹਦੇ ਗਲ ਨਾ? ਆਖਿਆ ਹਾਂਜੀ, ਸੰਗਲ ਕਿੱਲਾ ਹੈਗਾ ਸੀ। ਉਹ ਸਾਨੂੰ ਨਹੀਂ ਵਿਖੀ। ਉਹਦਾ ਵੀ ਕੋਈ ਹੱਲ ਕੀਤਾ ਜਾਵੇ, ਚੰਗੀ ਗੱਲ ਹੈ। ਗਾਂ ਇੱਥੇ ਬੱਝੀ ਸੀ ਆ ਦੀਵਾਰ ਦੇ ਪਿਛਲੇ ਪਾਸੇ, ਸੜਕ ਪੱਕੀ ਦੇ ਉੱਤੇ ਹੀ ਸੀ, ਪਾਣੀ 'ਚ ਸੀ। ਫਿਰ ਰਾਤ ਨੂੰ ਅਸੀਂ ਨਹੀਂ ਅੰਦਰੋਂ ਕੱਢ ਟਾਈਮ ਮੌਕਾ ਹੀ ਨਹੀਂ ਮਿਲਾ। ਨਿਉਲ ਹੈਗੇ ਸੀ, ਨਿਉਲ ਗਲ ਪਏ ਨੇ। ਹਾਂ, ਨਿਉਲ ਪਏ ਨੇ ਤੇ ਨਿਉਲ ਦੇ ਡਰਦੇ ਮਾਰੇ ਕਿੱਲਾ ਹੀ ਪੱਟ ਗਈ, ਨਾਲੇ ਸੰਗਲ ਵੀ ਨਾਲੇ ਗਈ, ਲੁੜ੍ਹ ਗਈ, ਨਹੀਂ ਲੱਭੀ। ਅਸੀਂ ਉਦੋਂ ਦੋ ਜਣੇ ਹੈਗੇ ਸੀ, ਅਸੀਂ ਪਾਣੀ ਦੇ ਵਿੱਚ ਸੀ, ਸੁੱਤੇ ਪਏ ਸੀ ਮੰਨੇ ਦੇ। ਕਾਫੀ ਪਾਣੀ ਰਿਹਾ ਹੈ, ਪਾਣੀ ਤਾਂ ਵਾਧੂ ਰਿਹਾ ਹੈ ਇੱਥੇ। ਹੁਣ ਆਪਦੀ ਸੱਪਾਂ ਤੋਂ ਵੀ ਜਾਨ ਲੁਕਾ ਕੇ ਅਸੀਂ ਵੀ ਬੈਠੇ ਰਹੇ, ਉਹ ਵੀ ਵਿਚਾਰੇ ਬੈਠੇ ਰਹੇ ਨੇ ਆਪਦਾ ਅੰਦਰ। ਹੋਰ ਸਾਡਾ ਕੋਈ ਸਮਾਨ ਦਾ ਵੀ ਬਹੁਤ ਨੁਕਸਾਨ ਹੋ ਗਿਆ, ਟੁੱਟ ਭੱਜ ਹੋ ਗਈ। ਅਜੇ ਵੀ ਆਂਦੇ ਨੇ, ਕਾਲੇ ਨਾਗ ਅਜੇ ਆਂਦਾ ਏ। ਅਸੀਂ ਤਾਂ ਵੀ ਰਾਤ ਨੂੰ ਉੱਚੇ ਸੌਂਈਦਾ ਏ, ਜਾਲੀ ਜੂਲੀ ਲਾ ਕੇ, ਬਹੁਤ ਪਰੇਸ਼ਾਨ ਹੈਗੇ ਅਸੀਂ ਤਾਂ। ਪਾਣੀ ਆਇਆ ਹੈ ਤਾਂ ਉਦੋਂ ਦੇ ਹੀ ਆਣ ਲੱਗੇ ਨੇ ਬਸ। ਡਰ ਕਿਉਂ ਨਹੀਂ, ਕਾਲੇ ਨਾਗ ਤੋਂ ਤਾਂ ਲੱਗਦਾ ਹੈ, ਪੂਰਾ ਲੱਗਦਾ ਹੈ। ਪਾਣੀ ਵਾਲੇ ਤਾਂ ਵੀ ਆਮ ਹੀ ਵੇਖਦੇ ਰਹੇ ਅਸੀਂ ਕਿ ਇਹ ਕਿਹੜਾ ਕਾਲਾ ਸੀ, ਅੰਦਰ ਪਿਆ ਰਿਹਾ ਉੱਤੇ ਸਮਾਨ ਦੇ, ਦਾਣੇ ਹੈਗੇ ਸੀ ਕੋਠੀ, ਉਹਦੇ ਉੱਤੇ ਪਿਆ ਰਿਹਾ।
ਕਦੇ ਥੱਲੇ ਉਤਰ ਆਂਦਾ ਸੀ, ਕਦੇ ਉੱਤੇ ਚੜ੍ਹ ਜਾਂਦਾ ਸੀ।
ਤੁਹਾਡੇ ਸਾਹਮਣੇ ਹੀ ਰਹਿੰਦੇ ਰਹੇ ਨੇ?
ਸਾਹਮਣੇ ਹੀ ਰਹਿੰਦਾ ਰਿਹਾ। ਕੁਛ ਨਹੀਂ, ਉਹਨਾਂ ਆਪਦੀ ਜਾਨ ਲੁਕਾਈ ਰੱਖੀ, ਅਸੀਂ ਆਪਦੀ ਲੁਕਾਈ ਰੱਖੀ। ਜਦੋਂ ਆਪਾਂ ਹੁਣ ਉਹਦੇ ਤੋਂ ਬਚ ਹੀ ਗਏ ਤੇ ਆਪੇ ਹੀ ਆਖਣਾ ਹੈ ਵੀ ਉਹਨੇ ਆਪਦੀ ਜਾਨ ਦਾ ਬਣਾਈ ਰੱਖਾ ਵੀ ਮੇਰੀ ਜਾਨ ਬਚੇ, ਅਸੀਂ ਆਪਦੀ ਆਂਦੇ ਸੀ ਸਾਡੀ ਬਚੀ ਰਹੇ। ਹੁਣ ਸੱਪ ਇੱਕ ਵਾਰੀ ਤਾਂ ਚਲਾ ਗਿਆ ਹੈ ਤੇ ਕਿੱਲੇ ਦੇ ਵਿੱਚ ਹੀ ਹੈ, ਰਹਿੰਦਾ ਹੈ, ਪਰ ਅਸੀਂ ਉਧਰ ਹੀ ਰਾਤ ਦਿਨ ਨਿਗਾਹ ਰੱਖਨੇ ਵੀ ਕੀ ਪਤਾ ਲੱਗਦਾ ਕਿਹੜੇ ਟਾਈਮ ਉਰਾ ਆ ਸਕਦਾ ਹੈ। ਆਇਆ ਵੀ ਹੈ, ਪਰਸੋਂ ਫੇਰ ਆ ਗਿਆ ਸੀ। ਟੀਮ ਆਈ, ਦੋ ਵਾਰੀ ਫੜਨ ਆਈ ਹੈ। ਫਿਰ ਉਹਨਾਂ ਨੇ ਉੱਤੋਂ ਆਪਣੀ ਕੋਠੀ ਦੇ ਉੱਤੋਂ ਉਹਦੇ ਕੁੰਜ ਲਾਹ ਲਿਆਂਦੀ ਏ ਤੇ ਸੱਪ ਨਹੀਂ ਮਿਲਾ। ਤੇ ਫਿਰ ਉਹ ਵਾਪਸ ਚਲੇ ਗਏ, ਦੂਜੇ ਦਿਨ ਫਿਰ ਆ ਗਿਆ ਏ। ਫਿਰ ਅਸੀਂ ਫੋਨ ਲਾਇਆ ਸੀ ਤੇ ਉਹਨਾਂ ਕਿਹਾ ਵੀ ਉਹ ਤਾਂ ਮੁੰਡਾ ਜਿਹੜਾ ਫੜਦਾ ਸੀ, ਉਹ ਤਾਂ ਚਲਾ ਗਿਆ ਆਪਦੇ ਘਰ ਨੂੰ। ਮੰਗ ਕਰਨਾ ਹੈ ਵੀ ਕੋਈ ਸਰਕਾਰ ਆਪਣੀ ਹੈਲਪ ਕਰ ਦੇਵੇ ਤਾਂ ਬਹੁਤ ਧੰਨਵਾਦ ਹੈ। ਜੇ ਕਰ ਦੇਵਣ ਤਾਂ ਬਹੁਤ ਧੰਨਵਾਦ ਹੈ ਆਂਦਾ, ਜੇ ਨਾ ਕਰਨ ਤਾਂ ਆਪਾਂ ਕਿਸੇ ਨਾਲ ਹੁਣ ਜ਼ੋਰ ਤਾਂ ਪਾ ਹੀ ਨਹੀਂ ਸਕਦੇ ਕਿ ਨਹੀਂ। ਜੇ ਕੋਈ ਕਰ ਦੇਵੇ ਸਹਾਇਤਾ ਤੇ ਬਹੁਤ ਸ਼ੁਕਰ ਹੈ ਇਹਨਾਂ ਦਾ। ਸੇਵਾ ਵਾਲੇ ਤੇ ਅਜੇ ਤਾਂ ਨਹੀਂ ਕੋਈ ਪਹੁੰਚੇ। ਕਹਿੰਦੇ ਵੀ ਪਾਣੀ ਪੂਣੀ ਉਤਰੇਗਾ, ਉਸ ਤੋਂ ਬਾਅਦ ਹੀ ਤੁਹਾਡੀ ਸਾਰ ਲਵਾਂਗੇ, ਅਜੇ ਤਾਂ ਕੋਈ ਰਸਤਾ ਹੀ ਨਹੀਂ ਆਉਣ ਦਾ ਤੇ ਕੋਈ ਅਸੀਂ ਲੰਘ ਨਹੀਂ ਸਕਦੇ ਕਿਸੇ ਪਾਸੋਂ। ਸੜਕਾਂ ਸੁੱਕਣਗੀਆਂ ਤਾਂ ਅਸੀਂ ਫੇਰ ਹੀ ਤੁਹਾਡੀ ਸਾਰ ਲਵਾਂਗੇ ਕਿ ਕੀ ਕੁਛ ਹੋਇਆ ਤੁਹਾਡਾ, ਕੀ ਨੁਕਸਾਨ ਹੋਇਆ ਹੈ। ਹਾਂ, ਉਹਨਾਂ ਦੀ ਤਾਂ ਫਿਰ ਜਦੋਂ ਕਹਿੰਦੇ ਹੀ ਰਹੇ ਸੀ, ਉਦੋਂ ਪਾਣੀਆਂ ਵਿੱਚ ਬੇੜੀਆਂ ਤੇ ਆਂਦੇ ਸੀ, ਬਹੁਤ ਸਾਨੂੰ ਹੌਸਲਾ ਵਧਾਈ ਦਿੰਦੇ ਸੀ ਬਈ ਤੁਸੀਂ ਕਿਸੇ ਗੱਲੋਂ ਰੋ ਨਾ, ਝੁਰੋ ਨਾ, ਕੁਛ ਨਾ ਕਰੋ, ਜਿੰਨੀ ਕੁ ਹੋਈ ਹੈਲਪ ਅਸੀਂ ਤੁਹਾਡੀ ਕਰਾਂਗੇ। ਫਸਲ ਤਾਂ ਵੀ ਨੁਕਸਾਨ, ਸਾਰਾ ਏਰੀਆ ਹੀ ਡੁੱਬ ਗਿਆ ਹੈ, ਇਹ ਤਾਂ ਕੋਈ ਗਿਣਤੀ ਕੋਈ ਨਹੀਂ, ਸਾਰਾ ਆਪਣਾ ਹਿੰਦੁਸਤਾਨ ਹੀ ਡੁੱਬਿਆ ਪਿਆ ਹੈ। ਸਾਡਾ ਤਾਂ ਇੱਕ ਕਿੱਲਾ ਹੈ, ਸਾਰੇ ਪਾਸੇ ਤਬਾਹੀ ਫਿਰ ਗਈ, ਆਪਣਾ ਇੱਕ ਕਿੱਲਾ।